ਜੀ ਸਰ, ਕੀ ਮਾਮਲਾ ਹੈ ਸਰ?
ਕੱਲ ਮਿਤੀ 11/5/2025 ਨੂੰ ਥਾਣਾ ਤਲਵੰਡੀ ਸਾਬੋ ਵਿਖੇ ਸੁਖਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਤਲਵੰਡੀ ਸਾਬੋ ਦੇ ਬਿਆਨਾਂ ਤੇ ਇੱਕ FIR under section 109, 115 2, 3, 5, 34 ਦੀ ਧਾਰਾ ਜਿਹੜੀ ਤਾਰੀਫ ਨੂੰ ਪੂਰਾ ਕਰਦੀ ਹੈ BNS, ਇਹ ਥਾਣਾ ਤਲਵੰਡੀ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹ ਮੁਕੱਦਮਾ ਅਮਰਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂਸਰ ਜਗ੍ਹਾ, ਤਰਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀਆਂ ਭਾਗੀ ਮੰਦਰ ਦੇ ਖਿਲਾਫ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਦਵਿੰਦਰ ਸਿੰਘ ਦੀ, ਜਿਹਦੇ ਤੇ ਇਹ ਆਪਣਾ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੇ 103 BNS ਦਾ ਵਾਧਾ ਕਰਕੇ ਅਗਲੇਰੀ ਕਾਰਵਾਈ ਜਿਹੜੀ ਹੈਗੀ ਹੈ ਜੀ ਆਰੰਭ ਕਰ ਦਿੱਤੀ।
ਸਰ, ਕੀ ਕਾਰਨ ਹੈ, ਕਿਉਂ ਕਤਲ ਕੀਤਾ ਗਿਆ, ਕਿੱਥੇ ਘਟਨਾ ਵਾਪਰੀ ਹੈ?
ਇਹਦੇ ਸੰਬੰਧ 'ਚ ਦੱਸਿਆ ਜਾਂਦਾ ਹੈ ਵੀ ਇਹਨਾਂ ਦਾ ਪਿਓ ਪੁੱਤ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸੰਬੰਧ ਦੇ ਵਿੱਚ ਇਹਨੇ ਜਿਹੜਾ ਲੜਕੇ ਨੇ ਇਹਦੇ ਨੇ, ਅਮਰਿੰਦਰ ਸਿੰਘ ਨੇ ਦਵਿੰਦਰ ਸਿੰਘ ਦੇ ਸਿਰ ਦੇ ਵਿੱਚ ਕਹੀ ਮਾਰ ਕੇ ਇਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ।
ਕੋਈ ਐਸਾ ਅਰੈਸਟ ਹੋਈ ਹੈ ਇਹਦੇ ਵਿੱਚ?
ਨਹੀਂ, ਇਹਦੇ 'ਚ ਅਸੀਂ ਹਾਲੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।